ਲਓ ਭਾਈ ਅਹ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਹਮਸਰ ਵਿਹੱਤੀ ਪੁਲਿਸ ਅ ਇਸ ਕੌਂਫਰੈਂਸ ਰੂਮ ਜਿਹੜਾ ਹੈ ਸੀ ਬਣਾਇਆ ਉੱਥੇ ਬਹੁਤ-ਬਹੁਤ ਸਵਾਗਤ ਅ ਜਿਹੜੀ ਜਿਹੜੀ ਇਹ ਪ੍ਰੈਸ ਕੌਂਫਰੈਂਸ ਹੈ ਹਮਸਰ ਵਿਹੱਤੀ ਪੁਲਿਸ ਵੱਲੋਂ ਪੁਲਿਸ ਸਟੇਸ਼ਨ ਪਿੰਡ ਸੱਦਾ ਤੋਂ ਪੁਲਿਸ ਸਟੇਸ਼ਨ ਲੋਪੋਕੇ ਬੋਲੋ ਦੋ ਅਲੱਗ-ਅਲੱਗ ਕੇਸਾਂ ਦੇ ਵਿੱਚ ਹੋਈਆ ਅ ਡਰਗ ਦੀ ਜਿਹੜੀ ਰਿਕਵਰੀਜ਼ ਆ ਉਹਨਾਂ ਬਾਰੇ ਤੇ ਜਿਹੜੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਉਹਨਾਂ ਬਾਰੇ ਜਿਹੜੀ ਜਾਣਕਾਰੀ ਦੇ ਲਈ ਇਹ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾ ਜਿਹੜਾ ਕੇਸ ਹੈ ਪੀਐਸਪੀਂ ਡੀ ਸੱਦਾ ਦਾ ਜਿੱਥੇ ਪੁਲਿਸ ਵੱਲੋਂ ਐਸਐਸਪੀ ਸਾਹਿਬ ਉਹਦੀ ਟੀਮ ਵੱਲੋਂ ਡੀਐਸਪੀ ਸਦਾ ਇੰਦਰਜੀਤ ਸਿੰਘ ਵਿਕਰਮੀ ਦੇ ਜਿਹੜੀ ਹੈ ਦੋ ਬੰਦਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਸੀ ਜਿਨ੍ਹਾਂ ਕੋਲੋਂ 2 ਕਿਲੋ ਹੈਰਿੰਦੇ ਕਬੜੀ ਹੋਈ ਸੀ ਨਾਲ i20 ਗੱਡੀ ਤੇ 1.5 ਲੱਖ ਰੁਪਏ ਜਿਹੜੇ ਆ ਡਰਗ ਮਨੀ ਜਿਹੜੀ ਆ ਉਹ ਮਿਲੀ ਸੀ ਫਰਦਰ ਜਦੋਂ ਇਹਨਾਂ ਦੀ ਬੈਕਵਰਡ ਤੇ ਫੋਰਵਰਡ ਲੈਂਗੁਏਜ ਜਿਸ ਅਸੂਕ ਦੇ ਇਹਨਾਂ ਦੀ ਫ੍ਰੀ ਲਿਮਿਟ ਇਨਕੈਰੋਗੇਸ਼ਨ ਹੋਈ ਹੈ ਉਸ ਤੋਂ ਫਰਦਰ ਜਿਹੜਾ ਹੈ ਤਿੰਨ ਬੰਦੇ ਜਿਹੜੇ ਲੋਕਲ ਨੇ ਉਹ ਨਾਮਜ਼ਦ ਹੋਏ ਨੇ ਤੇ ਇਸ ਤਰੀਕੇ ਦੇ ਨਾਲ ਇਸ ਕੇਸ ਦੇ ਵੀ ਟੋਟਲ ਪੰਜ ਜਿਹੜਿਆਂ ਦੀ ਜਿਹੜੀ ਗ੍ਰਿਫਤਾਰੀ ਹੋ ਗਈ ਹੈ ਜਿਹੜੇ ਦੋ ਮੁੱਖ ਦੋਸ਼ੀ ਸਨ ਜਿਹੜੇ ਕਿ ਬੰਦਾ ਤੋਂ ਇਸ ਕਨਸਾਈਨਮੈਂਟ ਨੂੰ ਲੈਣ ਆਏ ਸਨ ਉਹਨਾਂ ਵਿੱਚ ਬਲਬੀਰ ਸਿੰਘ ਔਰ ਵੀਰਾ ਜਿਹੜਾ ਕਿ ਮੁਜਾਰੀ ਪਿੰਡ ਦਾ ਹੈ ਇਹ ਬੰਦੇ ਨੂੰ ਬਿਲੋਂਗ ਕਰਦਾ ਐਸੇ ਤਰੀਕੇ ਨਾਲ ਅਜੇ ਵਰਮਾ ਉੱਤਰ ਹਰਪਜਨ ਸਿੰਘ ਦੀ ਇਹ ਵੀ ਮੁਜਾਰੀ ਦਾ ਇਹ ਇਹਦੀ ਬੰਦੇ ਨੂੰ ਬਿਲੋਂਗ ਕਰਦਾ ਇਸ ਤੋਂ ਇਲਾਵਾ ਜਦੋਂ ਇਨਟੈਰੋਗੇਸ਼ਨ ਹੋਈ ਤੇ ਸਰਦਾਰ ਜਿਹੜੇ ਲੋਕਲ ਇਹਨਾਂ ਦੇ ਬੈਕਵਰਡ ਫੋਰਵਰਡ ਲਿੰਕੀਜਿਸ ਵੀ ਅਸੀਂ ਇਹਦੀ ਤਕੀਸ ਕੀਤੀ ਹੈ ਉਹਦੇ ਵਿੱਚ ਸੁਖਦੇਵ ਸਿੰਘ ਸੁਖ ਪੁੱਤਰ ਗੁਰਬੀ ਸਿੰਘ ਮਛੇਰਾ ਇਹ ਦਾ ਹੈਗਾ ਅਟਾਰੀ ਏਰੀਆ ਨੂੰ ਬਿਲੋਂਗ ਕਰਦਾ ਇਸੇ ਤਰੀਕੇ ਨਾਲ ਹਰਮਨਜੀਤ ਸਿੰਘ ਔਰ ਹਨੀ ਉੱਤਰ ਸੇਮ ਸੀ ਇਹ ਵੀ ਅਟਾਰੀ ਦਾ ਜਿਹੜਾ ਹੈਗਾ ਰਹਿਸ਼ੀਆ ਹਰਮਨ ਸਿੰਘ ਪੁੱਤਰ ਸ੍ਰੋਮ ਸਿੰਘ ਇੱਕ ਵਾਸੀ ਲਾਲੂ ਘੁੰਮਣਾ ਇਹ ਥਾਣਾ ਠਬਾਲ ਜਿਲ੍ਹਾ ਪਰਚਾ ਹੁੰਦਾ ਇਹ ਰਹਿਸ਼ੀਆ ਇਸ ਤਰੀਕੇ ਨਾਲ ਇਸ ਕੇਸ ਦੇ ਵਿੱਚ ਬੁੱਕ ਜਿਹੜੇ ਹੈਗੇ ਔਰ ਵੀ ਦੋਸ਼ੀ ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਲੋਕ ਕੇ ਦੀ heroin डेढ़ डेढ़ लाख रुपया जी ड्रग मनी उस आई ट्वेंटी इसकदमा है रिकवर किया है तीन सौ ग्राम हैरोइन की रिकवरी हुई है इसके जो है तीन लख रुपया ड्रग मनी जारी है वह रिकवर हुई है सो इस केस के ਮੂਖ ਦੋਸ਼ੀ ਜਿਹੜਾ ਸੁਦੇਸ਼ ਸਿੰਘ ਉਹ 체ਗਾ ਹੈ ਇਹ ਚਿਗਾਵਾ ਦਾ ਰਹਿਣ ਵਾਲਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੋ ਇਸ ਤਰੀਕੇ ਨਾਲ ਜਿਹੜਾ ਹੈ ਹੁਣ ਤੱਕ ਇਹਦੇ ਦੋ ਕੇਸਿਸ ਦੇ ਵਿੱਚ ਕੁੱਲ 2 ਕਿਜੀ ਹੈਰਨ 300 ਗ੍ਰਾਮ ਅਖੂਨ ਵੀ ਰਿਕਵਰੀ ਤੇ ਨਾਲ ਹੀ 4.5 ਲੱਖ ਰੁਪਏ ਗੱਟਮਰੀ ਜਿਹੜਾ ਹੈ ਸਬ ਡੀ ਜਨਰਲ ਅਸੈਂਸੀ ਵੱਲੋਂ ਜਿਹੜਾ ਹੈ ਇੱਕ ਆਈਟਮ ਦੀ ਚਾਰਸੇ ਰਿਕਵਰ ਕੀਤਾ ਗਿਆ ਜਿਹੜਾ ਸੁਖਦੇਸ਼ ਸਿੰਘ ਲੋਕਲ ਜਿਹੜਾ ਅਸੋਸੀਏਟ ਬਾਈਕੋਰ ਫੋਰਵਰਡ ਇੰਕੋਪੀਸ ਦੇ ਵਿੱਚ ਸਾਹਮਣੇ ਆਇਆ ਹੈ ਦੇ ਦੋ ਤੀ ਦੇ ਹੀਰੋਇਨ ਦੇ ਕੇਸ ਦੇ ਵਿੱਚ ਉਹਦੇ ਖਿਲਾਫ ਜਿਹੜਾ ਹੁਣ ਤੱਕ ਦੀ ਸਾਡੀ ਤਫਤੀਸ਼ ਆਈ ਹੈ ਸਮਝੋਗੇ ਇੱਕ ਮੁਕੱਦਮਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ 302 ਦਾ ਮੁਕੱਦਮਾ ਇਹਦੇ ਖਿਲਾਫ ਦਰਜ ਹੁਣਾ ਪਾਇਆ ਗਿਆ ਤੇ ਬਿਲਕੁਲ ਜੀ ਜੀ ਸੋ ਜਿਹੜਾ ਉਹਦਾ ਆਪਣੀ ਕੋਈ ਜਿਹੜੀ ਕੋਈ ਜਿਹੜੀ ਕੋਈ ਜਿਹੜੀ ਜਿਹੜੀ ਸਭ ਤੋਂ ਪਹਿਲਾਂ ਜੋ ਸਾਡੀ ਫੀਲਡ ਰਿਸਰਚ ਇਨਵੈਸਟੀਗੇਸ਼ਨ ਤੇ ਸਾਹਮਣੇ ਆਈ ਹੈ ਕਿ ਕੋਈ ਵੀ ਕਨਸਾਈਨਮੈਂਟ ਜਿਹੜੀ ਇੱਥੇ ਆਉਂਦੀ ਹੈ ਉਹ ਰੀਟਰੀਵ ਕਰਕੇ ਜਦੋਂ ਅਸੀਂ ਪਹਿਲਾਂ ਵੀ ਇਸ ਗੱਲ ਦਾ ਸਬੂਤ ਕੀਤਾ ਹੈ ਕਿ ਉਹ ਬੜੇ ਮਤਲਬ ਅਹੋਰ ਕਰਕੇ ਯੂਥ ਨੂੰ ਥੋੜੇ ਪੈਸੇ ਦੇ ਕੇ ਉਹਨਾਂ ਨੂੰ ਉਹ ਜਿਹੜਾ ਹੈਗਾ ਉਹ ਤੇ ਚੁਕਵਾ ਕੇ ਪੰਦੀ ਦਾ ਕੰਮ ਜਿਹੜਾ ਹੁਣਾਂ ਤੋਂ ਲੈਂਦੇ ਨੇ ਫਰਦਰ ਜਿਹੜੀ ਹੈਗੀ ਅੱਗੇ ਜਿਹੜੇ ਬੰਦੇ ਆਉਂਦੇ ਨੇ ਅਲੱਗ ਦੇ ਕਿਸੇ ਹੋਰ ਅ ਸ਼ਹਿਰ ਤੋਂ ਡਿਸਟ੍ਰਿਕਟ ਤੋਂ ਉਹ ਉਹਨਾਂ ਨੂੰ ਅੱਗੇ ਫਰਦਰ ਉਹ ਹੈਂਡ ਓਵਰ ਕਰਦੇ ਨੇ ਤੋਂ ਇਸੇ ਤਰੀਕੇ ਨਾਲ ਇਹ ਜਿਹੜਾ ਆਪਰੇਸ਼ਨ ਹੈਗਾ ਬੜਾ ਵਧੀਆ ਤਰੀਕੇ ਦੇ ਨਾਲ ਯੈਸ ਇਸਾਬ ਵੀ ਰਹਿਣ ਮਾਇਸ ਕੇ ਲਿਆ ਤੇ ਇਹ ਜਿਹੜੇ ਬੰਦੇ ਟੋਟਲ 5 ਦੀ ਗ੍ਰਿਫਤਾਰੀ ਹੋਈ ਹੈ ਇਹਨਾਂ ਦਾ ਬੇਸਿਕਲੀ ਜਿਹੜਾ ਜਿਵੇਂ ਦੱਸਿਆ ਗਿਆ ਕਿ ਇਹ ਦੋ ਮੇਨ ਬਾਰੇ ਪੁਲਿਸ ਨੂੰ ਰੀਚ ਕਰਨਾ ਸੀ ਇਹ ਬੰਦੇ ਦੇ ਨਾਲ ਤੋਂ ਉਸ ਤੋਂ ਬਾਅਦ ਜਿਹੜਾ ਫਾਰਵਰਡ ਬਾਇਪਾਸ ਲਿੰਕੀਸ ਦੇ ਵਿੱਚ ਜਿਹੜੇ ਲੋਕਲ ਜਿਹੜੇ ਐਸੋਸੀਏਸ਼ਨਾਂ ਦੇ ਸਾਹਮਣੇ ਆ ਗਏ ਉਹਨਾਂ ਦੀ ਗਿਰਫਤਾਰੀ ਹੋਈ ਹੈ ਉਹਨਾਂ ਦੇ ਕੋਈ ਫਰਦਰ ਜਿਹੜੀ ਜਿਹੜੀ ਕੁੱਝ ਵਿੱਚ ਚੱਲ ਜਾਰੀ ਹੈ ਕਿ ਉਹ ਜਿਹੜੇ ਫਰਦਰ ਜਿਹੜਾ ਹੈ ਕਿੱਥੋਂ ਲੈ ਕੇ ਆਏ ਕਿਵੇਂ ਇਹ ਢੋਣ ਦੀ ਮਦਦ ਦੇ ਨਾਲ ਰਿਸੀਵ ਕਰਦੇ ਨੇ ਜਾਂ ਇਹ ਦੂਜੇ ਸੈਕੰਡਰੀ ਪੁਆਇੰਟ 2.1 ਨੇ ਕਿੱਥੇ ਆ ਜਾਂ ਪੈਂਸਰੀ ਪੁਆਇੰਟ ਤੇ ਕਿਹਾ ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ ਸਰ ਜਿਹੜੇ ਪ੍ਰੋਜੈਕਟ ਲੈ ਕੇ ਤੇ ਮੀ ਕੰਮ ਕਰਵਾਉਣ ਤੇ ਜਾਂ ਉਹਨਾਂ ਦਾ ਹੋਰ ਵੀ ਜਿਹੜਾ ਮੁੱਦਾ ਹੈ ਜਿਹੜਾ ਦੇ ਕੋਈ ਇਹ ਜਿਹੜੀ ਪੀਲ ਰਿਮੀਰਚਿਵਿਸ਼ਿਓ ਉਹਦੇ ਵਿੱਚ ਸਾਹਮਣੇ ਆਇਆ ਕਿ ਉਹ ਪੰਡੀ ਦੇ ਤੌਰ ਤੇ ਇਹਨੇ ਇਹ ਜਿਹੜੀ ਜਿਹੜੀ ਹੈ ਜੀ ਇਹ ਕਨਸਾਈਨਮੈਂਟ ਰਿਟਰੀਵ ਕਰਕੇ ਫਰਦਰ ਜਿਹੜੀ ਅੱਗੇ ਜਿਹੜੇ ਹੈ ਇਸ ਬੰਦੇ ਇਹ ਬੰਦੇ ਜਿਹੜੇ ਉਹਨਾਂ ਤੋਂ ਲੈਣ ਆਏ ਅੰਦਰ ਕਿੰਨੀਆਂ ਕਨਸਾਈਨਮੈਂਟਾਂ ਹੈ ਬਗਾ ਹੈ ਇਹ ਸਾਰੀ ਇਹਨਾਂ ਦੇ ਦੋ ਚੱਕਰ ਜਿਹੜੇ ਹੈ ਉਹਨਾਂ ਨੇ ਮੰਨੇ ਅਸੀਂ ਉਹ ਡਿਟੇਲ ਹੋਰ ਇਨਕਾਇਰੋਗੇਟ ਕਰਾਂਗੇ ਕਿ ਫਰਦਰ I20 ਗੱਡੀ ਕੱਲੀ ਗਈ ਹੈ I20 ਗੱਡੀ ਜਿਹੜੀ ਹੈ ਜੀ ਉਹਦੇ ਵੀ ਕਾਗਜ਼ ਜਿਹੜੇ ਅਸੀਂ ਚੈੱਕ ਕਰ ਰਹੇ ਫਿਲਹਾਲ ਇਹਨਾਂ ਕੋਲੋਂ ਮਿਲੀ ਹੈ ਕਿ ਉਹ ਜਿਹੜਾ ਨਾਮ ਲੈ ਰਹੇ ਨੇ ਉਹ ਸਾਰੇ ਕਾਗਜ਼ ਜਿਹੜੇ ਹੈਗੇ ਚੈੱਕ ਕਰ। ਜਿਹੜੀਆਂ ਜਿਹੜੀਆਂ ਮੌਸਮ ਦੀਆਂ ਆਪ ਨੂੰ ਮਾਹੌਲ ਦਾ ਇਹ ਰਿਪੋਰਟ ਹੈ। ਕਾਗਜ਼ ਰਿਪੋਰਟ ਹੈ। ਰਿਪੋਰਟ ਵੀ ਜਿਹਨੇ ਜਿਹਦੇ ਤੋਂ ਲੈ ਕੇ ਕਰਨਾ ਹੈ। ਤੁਹਾਨੂੰ ਸਰ ਉੱਤੇ ਰਿਪੋਰਟ ਰੀਡਿੰਗ ਦੀ ਫਿੰਗਰ ਔਰ ਜਿਹੜੀ ਸੌਫਟਵੇਅਰ ਇਹਨੂੰ ਜਿਹੜਾ ਐਡਵਾਂਸਡ ਹੈ। ਇਹ ਜਿਹੜੀ ਜਿਹਨੇ ਉਸੇ ਕਹਿ ਰਹੇ ਮੌਸਮ ਦਾ ਬੜਾ ਵੱਡਾ ਚੈਲੰਜ ਹੈ। ਫੌਗੀ ਸੀਜ਼ਨ ਆ ਗਿਆ ਹੈ। ਤੇ ਜਿਸ ਅਸੀਂ ਦੋ ਚੀਜ਼ਾਂ ਕੀਤੀਆਂ ਇੱਕ ਤਾਂ ਸਾਡੀ BSF ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਪੈਟਰੋਲਿੰਗ ਚੱਲ ਰਹੀ ਹੈ ਅੱਗੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਵੀ ਸੈਟ ਕੀਤਾ ਕਿ ਉਹ ਅਸੀਂ ਸ਼ਿਫਟਿੰਗ ਮਾਟਰਸ ਕਨਵਰਟ ਕੀਤਾ ਸੈਕੰਡ ਜਿਹੜਾ BSF ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ ਅਸੀਂ ਉਹਨੂੰ ਹੋਰ ਥੋੜਾ ਅਗਲੇ ਜਿਹੜਾ ਹੈਗਾ ਲੈਵਲ ਤੇ ਲੈ ਕੇ ਗਏ ਹੋਏ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਅਫਰਟ ਕਰਨਾ ਹੁੰਦਾ ਅਸੀਂ ਇਹ bina ਕਿਸੇ ਦੇਰੀ ਦੇ ਅਸੀਂ ਕਰ ਰਹੇ ਹਾਂ ਤੁਸੀਂ ਦੇਖਿਆ ਹੋਊਗਾ ਕੱਲ ਵੀ ਜਿਹੜਾ ਰਮਦਾਸ ਥਾਣੇ ਦੇ ਵਿੱਚ 10 ਕਿਲੋ ਦੀ ਰਿਕਵਰੀ ਹੋਈ ਹੈ ਜਿਹਦੇ ਬਾਰੇ ਪੁਛਾਵ ਆਦਿ ਕਰਨ ਜਿਹਨੇ ਨੇ ਕਸਟਮਰੀ ਰਿਪੋਰਟ ਕੀਤੀ ਤੇ ਉਹਦੇ ਵਿੱਚ ਵੀ ਵਿਕਤੀਗਤ ਮੌਲਿਕ ਜਿਹੜੇ ਨੇ VSF ਦੇ ਉਹਨਾਂ ਦੀ ਟੀਮ ਵੱਲੋਂ ਤੇ ਸਾਡੇ DSP ਜਿਹਨਾਂ ਨਾਲ ਉਹਨਾਂ ਦੀ ਟੀਮ ਵੱਲੋਂ ਐਸਐਸਪੀ ਰਮਦਾਸ ਵੱਲੋਂ ਬੜਾ ਵਧੀਆ ਜੋ ਜੁਆਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ ਫਰਦਰ ਗੁੰਡੇ ਨੂੰ ਆਈਡੈਂਟੀਫਾਈ ਕਰਕੇ ਫਿਲਹਾਲ ਇਹਨਾਂ ਕੋਲ ਮਿਲੀ ਹੈ ਤੇ ਇੱਕ ਦੂਜੇ ਦਾ ਨਾਮ ਲੇ ਰੋੜਾ ਉਹ ਸਾਰੇ ਕਾਗਜ਼ ਜਿਹੜੇ ਹੈਗੇ ਚੈੱਕ ਕਰ

ਤੇ ਜਿਸ ਅਸੀਂ ਦੋ ਚੀਜ਼ਾਂ ਕੀਤੀਆਂ ਇੱਕ ਤਾਂ ਸਾਡੀ BSF ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਟੈਕਨੋਲੋਜੀ ਚੱਲ ਰਹੀ ਹੈ ਅੱਗੇ ਅਸੀਂ ਸੈਕੰਡ ਲਾਈਨ ਆਫ ਫ੍ਰੀਕਵੈਂਸੀ ਵੀ ਸੈਟ ਕੀਤਾ ਰੱਖਦੇ ਹੁਣ ਅਸੀਂ ਸ਼ਿਫਟਿੰਗ ਲਾ ਕੇ ਅਸੀਂ ਵਰਤੀ ਸਰ ਸੈਕੰਡਲੀ ਜਿਹੜਾ BSF ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ ਅਸੀਂ ਉਹਨੂੰ ਹੋਰ ਥੋੜਾ ਅਗਲੇ ਜਿਹੜਾ ਹੈਗਾ ਲੈਵਲ ਤੇ ਲੈ ਕੇ ਗਏ ਹ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਅਫਰਟ ਕਰਨਾ ਹੁੰਦਾ ਅਸੀਂ ਇਹ ਬਿਨਾਂ ਕਿਸੇ ਦੇਰੀ ਦੇ ਅਸੀਂ ਕਰ ਰਹੇ ਹ ਤੁਸੀਂ ਦੇਖਿਆ ਹੋਊਗਾ ਕੱਲ ਵੀ ਇਹ ਰਮਦਾਸ ਥਾਣੇ ਦੇ ਵਿੱਚ 1.5 ਕਿਲੋ ਦੀ ਰਿਕਵਰੀ ਹੋਈ ਹੈ ਜਿਹਦੇ ਬਾਰੇ ਪੁੱਛ ਆਦਿਆ ਕੱਲ ਜਰੇ ਨੇ ਅਸਲੀ ਰਿਪੋਰਟ ਦਿੱਤੀ ਤੇ ਉਹਦੇ ਵਿੱਚ ਵੀ ਵਿਕਤੀਗਤ ਮਾਨਰ ਜਿਹੜੇ ਨੇ VSF ਦੇ ਉਹਨਾਂ ਦੀ ਟੀਮ ਵੱਲੋਂ ਤੇ ਸਾਡੇ DSP ਜਨਾਲਾ ਉਹਨਾਂ ਦੀ ਟੀਮ ਵੱਲੋਂ ਐਸਐਸਓ ਰਮਦਾਸ ਵੱਲੋਂ ਬੜਾ ਵਧੀਆ ਜੋਇੰਟ ਆਪਰੇਸ਼ਨ ਜਿਹੜਾ ਚਲਾਇਆ ਗਿਆ ਫਰਦਰ ਗੁੰਡੇ ਨੂੰ ਆਗੇਨਟੀਫਾਈ ਕਰਕੇ ਘਰੋਂ ਜਿਹੜਾ ਹੈ 1.5 ਕਿਲੋ ਨਰਨਦੀ ਵੀ ਰਿਕਵਰੀ ਹੋਈ ਹੈ ਤੋ ਸਾਡਾ ਇੱਕ ਤਾਂ ਜਿਹੜਾ ਜੋਰ ਹੈਗਾ ਉਹ ਸ਼ੇਅਰਡ ਇਨਫੋਰਮੇਸ਼ਨ ਉਸ ਤੋਂ ਬਾਅਦ ਜੁਆਇੰਟ ਐਫਰਟ ਤੇ ਜਿੰਨੇ ਵੀ ਇਹ ਤੁਹਾਡੇ ਮਾਰਕੇ ਜਿਹੜੇ ਪੜਾ ਸਟਰੈਟੈਜੀ ਹੈ ਅਸੀਂ ਇਹਨੂੰ ਥੋੜਾ ਸ਼ਿਫਟਿੰਗ ਮੋਡਲਸ ਵਿੱਚ ਕਨਵਰਟ ਕੀਤਾ ਵਿਜੀਲੈਂਸ ਨੂੰ ਹੋਰ ਜਿਹੜਾ ਹੈ ਅਸੀਂ ਜਿਹੜਾ ਇਹਨੂੰ ਹੋਰ ਤਸ਼ਕੀਕ ਕਰਨ ਲਈ ਕੈਮਰੇਜ ਹੋ ਗਏ ਜਿਹੜੇ ਪੈਟਰੋਲੀ ਹੈ ਬੀਐਸਐਫ ਵੀ ਹੈ ਉਹਦਾ ਵੀ ਸਾਡੇ ਕੰਟਰੋਲ ਰੂਮ ਦੇ ਨਾਲ ਪੂਰਾ ਰਬਾ ਇਸ ਤਰੀਕੇ ਨਾਲ ਅਸੀਂ ਇਹ ਲੁਕਣ ਸਟੈਪਸ ਲਈ ਨੇ ਤੋ ਜਿਹੜਾ ਇਹਦਾ ਪਿਛੜੀ ਹੈ ਹੋਰ ਜਿਆਦਾ ਬਰੀਕ ਤਰੀਕੇ ਨਾਲ ਨਿਗਰਾਨੀ ਰੱਖੀ ਜਾਂਦੀ ਸਰ ਵੇਖਿਆ ਜਾਂਦਾ ਕਿ ਢੇੜਵੇ ਦੇ ਜਿਹਾ ਬੁੱਤ ਤੋਂ ਕੰਮ ਕੀਤਾ ਨਾ ਰਾਤ ਨੂੰ ਜਿਹੜੇ ਤਰਗਣੇ ਹੁੰਦੇ ਸਰ ਕਰਨ ਹੋ ਜਾਂਦੇ ਆ ਘਟਾਓ ਅਪਨ ਰਾਂ ਨੂੰ ਬੁੱਤ ਤਾਂ ਕੋਈ ਨੰਬਰ ਨਹੀਂ ਦਿਖਾਈ ਦਿੰਦਾ ਇਹਦੇ ਵੀ ਕੋਈ ਰਾਤ ਨਹੀਂ ਇਹਦੇ ਚ ਆਪਾਂ ਜਿਹੜੀ ਕੱਥੇ ਤੇ ਜਾਵਾਂਗੇ ਜੇ ਤੁਸੀਂ ਕਹਦੇ ਤੁਸੀਂ ਨਹੀਂ ਅੱਜ ਵੀ ਹੋ ਜਾਗੇ ਸਾਡੇ ਸ਼ਿਫਟਿੰਗ ਵਰਕਲ ਚੱਲ ਰਹੇ ਨੇ ਸ਼ਿਫਟਿੰਗ ਨਾਲ ਦਾ ਮਤਲਬ ਇਹ ਹੈ ਕਿ ਤੁਹਾਨੂੰ ਜਿਹੜਾ ਪੁਆਇੰਟ ਇੱਕ ਦਿਨ ਵਾਸਤੇ ਦਿੱਤਾ ਹੈ ਤੁਸੀਂ ਉੱਥੇ ਪੈਟਰੋਲਿੰਗ ਕਰੋਗੇ ਇੱਕ ਨਾਕਾ ਲਗਾਓਗੇ ਥੋੜੀ ਜਿਹੀ ਰੁਕੋਗੇ ਫਿਰ ਜਿਹੜਾ ਹੈ ਤੁਹਾਡਾ ਨਾਕਾ ਕਿਸੇ ਹੋਰ ਥਾਂ ਤੇ ਜਿੱਥੇ ਕੋਈ ਤੁਹਾਡੇ ਕੋ ਇਨਫੋਰਮੇਸ਼ਨ ਹੈ ਜਾਂ ਕੋਈ ਇੱਕ ਐਡਾ ਤਾਂ ਹਾਟਸਪੌਟ ਹੈ ਜਿੱਥੇ ਉਹ ਕੱਟਣਾ ਹੋ ਸਕਦੀ ਹੈ ਡਰੋਪਿੰਗ ਵੀ ਹੋ ਸਕਦੀ ਹੈ ਜਾਂ ਉੱਥੇ ਕੋਈ ਨਾ ਕੋਈ ਕਨਸਾਈਨਮੈਂਟ ਡਿਲੀਵਰ ਹੋ ਸਕਦੀ ਹੈ ਅਸੀਂ ਇੱਥੇ ਲਾ ਕੇ ਸ਼ਿਫਟ ਕਰ ਦਿੰਦੇ ਹਾਂ ਉਸ ਵੇਲੇ ਤੁਸੀਂ ਦੇਖੋਗੇ ਤੁਹਾਡੀ ਗੱਲ ਹੋ ਸਕਦੀ ਹੈ ਤੁਹਾਡਾ ਜਿਹੜਾ ਅਬਜ਼ਰਵੇਸ਼ਨ ਠੀਕ ਹੋ ਸਕਦੀ ਹੈ ਕਿ ਉਸੇ ਨਾਕਾ ਨੂੰ ਲੰਮਾ ਪਰ ਨਾਕਾ ਜਿਹੜਾ ਸ਼ਿਫਟਿੰਗ ਮੈਚਸ ਲਗਾਇਆ ਜਾ ਰਿਹਾ ਹੈ ਅਸੀਂ ਇੱਕ ਕਾਈਨ ਸੈੱਟ ਕੀਤੇ ਲੋ ਸੋ ਤੁਸੀਂ ਦੇਖੋਗੇ ਕਨਸਾਈਨਮੈਂਟ ਸਰੀਆ ਨੇ ਬਹੁਤ ਜ਼ਿਆਦਾ ਜਿਹੜੀਆਂ ਆਵੈਂਡਡ ਮਿਲ ਰਹੀਆਂ ਉਹ ਤਾਂ ਵੀ ਨਹੀਂ ਨਹੀਂ ਹੈ ਕਿ ਸਾਡੀ ਜਿਹੜੀ ਬੀਐਸਐਫ ਦੇ ਨਾਲ ਜਿਹੜੀ ਕਾਈਨਿੰਗ ਤੇ ਜਿਹੜੀ ਸਰਵੇਲੈਂਸ ਹੈ ਉਹਦੇ ਵਿੱਚ ਇਫੈਕਟਿਵਨੈਸ ਦਾਦਾ ਹੋਣਾ ਮਤਲਬ ਆਪਰੇਟਰ ਨੇ ਨੌਜਵਾਨ ਨੇ ਘਰੋਂ ਮਰ ਬਹੁਤ ਨੌਜਵਾਨ ਹੈ ਆਲਰੇਡੀ ਕੀ ਕਰਦਾ ਕਿ ਇਹ ਨਹੀਂ ਕਰਦਾ ਕਿ ਬੀਸਿਕਲੀ ਜੀ ਹੁਣ ਤੱਕ ਦੀ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਉਹਦੇ ਕੋਈ ਗੱਲ ਸਾਹਮਣੇ ਆਈ ਦੀ ਅਨਐਮਪਲੋਇਡ ਯੂਐਸਏ ਦੇਹਾੜੀ ਤੋਂ ਤੋਂ ਕਰ ਲਿਆ ਬਟ ਦੇ ਵਰ ਇੰਮੋਲਡ ਇਨਟੂ ਦਿਸ profession ਕਿਵੇਂ ਇਹਨਾਂ ਨੇ ਜੀ ਸੁਖਾ ਕਿਸੇ ਦੇ ਤੋਂ ਇਹ ਸੁਖਦੇਵ ਇਹਦੇ ਤੋਂ ਲੰਬਾ ਨਾਮ ਵੀ ਕਰਵਾ ਦੇ ਗਏ 302 ਤੋਂ ਕ੍ਰਿਮੀਨਲ ਬੈਕਗ੍ਰਾਉਂਡ ਤਾਂ ਹੈ ਬਸ ਕੇ ਲਈ ਇਸ ਵੀਡੀਓ ਇੰਟੂ ਚੈੱਕ ਕਰਵਾ ਦੇ ਉਹ ਬੇਸਿਕਲੀ ਅਨਐਮਪਲੋਇਡ ਵੀ ਹੈ ਤੇ ਉਹਨਾਂ ਨੂੰ ਥੋੜੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਨੂੰ ਜਿਹੜਾ ਕਨਫਾਈਨਮੈਂਟ ਜਿਹੜੀ ਹੈ ਇੱਕ ਥਾਂ ਤੋਂ ਦੂਜੀ ਥਾਂ ਤੱਕ ਜਿਹੜਾ ਹੈ ਪਚਾਉਣਾ ਫਰਗ ਦੇ ਜਿਹੜੀ ਡਿਲੀਵਰ ਕਰਨਾ ਲੱਗਣਾ ਕੰਮ ਲੈ ਆ ਗਿਆ ਪਬਲਿਕ ਨਹੀਂ ਜੀ ਬਿਲਕੁਲ ਜਿਹੜਾ ਅਸਰ ਹੈ ਜਿਹੜਾ ਬਦਲਿਆ ਜੀ ਉਹ ਨਾ ਆਪਾਂ ਅਜੇ ਤੱਕ ਨਹੀਂ ਉਹ ਉਹਦੇ ਨਾਲ ਅਸਰ ਵਿਗਿਆਨ ਆਸਟਾ ਦਾ ਕੰਮ ਕਰਦੇ ਆ ਉਹਨਾਂ ਦੇ ਵਿੱਚ ਇਹਦਾ ਕੋਲ ਹੈ ਕਿਉਂਕਿ ਵਿਲੇਜ ডিফেন্স ਕਮੇਟੀਆਂ ਜੇ ਤੁਸੀਂ ਗੱਲ ਕਰੋ ਤਾਂ ਇਸ ਟਾਈਮ ਅਮਸਰ ਰੂਰਲ ਦੇ ਵਿੱਚ 780 ਪਲੱਸ ਜਿਹੜੀਆਂ ਨੇ ਉਹ ਵਿਲੇਜ ডিফেন্স ਕਮੇਟੀਆਂ ਨੇ ਕਮੇਟੀਆਂ ਜਿਹੜੀਆਂ ਨੇ ਕਿਉਂਕਿ ਉਹਨਾਂ ਦੇ ਵਿੱਚ ਵੀ ਜਿਹੜੇ ਸੁਸਾਇਟੀ ਦੇ ਅਲੱਗ-ਅਲੱਗ ਖੇਤਰਾਂ ਤੋਂ ਲੋਕ ਨੇ ਸਰਪੰਚ ਸਾਹਿਬ ਨੇ ਟੀਚਰਸ ਨੇ ਹੋਰ ਐਕਸਪੋਜੀਬਲ ਸੋ ਅਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਹੈ ਉਹਨਾਂ ਨਾਲ ਗੱਲ ਕਰ। ਉਹਨਾਂ ਵੱਲੋਂ ਕਾਫੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਰਹੀ ਹੈ। ਤੁਸੀਂ ਦੇਖੋਗੇ ਇਸ ਦੇ ਤਹਿਤ ਇੱਕ ਸੰਪਰਕ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਪੰਜਾਬ ਵਿੱਚ ਲਈ। ਪਿਛਲੇ ਜਿਹੜੀ 80 ਦੇ ਜਿਹੜਾ ਹੈ ਮੇਰੇ ਵੱਲੋਂ ਖੁਦ ਮੌਕੇ ਤੇ ਜਾ ਕੇ ਜਿਹੜਾ ਹੈ ਲੋਕਾਂ ਦੇ ਨਾਲ ਘੱਟੋ ਘੱਟ ਅਸੀਂ 10-15 ਦਾ ਇੱਕ ਕਲਸਟਰ ਤਿਆਰ ਕੀਤਾ ਉਹਨਾਂ ਨਾਲ ਅਸੀਂ ਜਿਹੜਾ ਹੈ ਗੱਲਬਾਤ ਕੀਤੀ ਹੈ ਤੇ ਸਾਡੀ ਜਿਹੜੀ ਇਹ ਐਫਰਟ ਹੈਗਾ ਉਹ ਜਾਰੀ ਹੈ। ਹੁਣ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸਾਡਾ ਇੱਕ ਬਹੁਤ ਵੱਡਾ ਸੀ ਇੱਕ ਫੇਰ ਟੂਰਨਾਮੈਂਟ ਜਿਹੜਾ ਹੈ ਉਹ ਕਰਵਾਉਣ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਮੈਰਾਥਨ ਜਿਹੜੀ ਹੈਗੀ ਉਹ ਵੀ ਕਰਵਾਈ ਜਾਏਗੀ। ਸੋ ਬੱਚਿਆਂ ਨੂੰ ਜਿਹੜਾ ਹੈ ਇਸ ਪਾਸੇ ਲਗਾਉਣਾ ਉਸ ਵੱਲ ਵੀ ਧਿਆਨ ਦਿੱਤਾ ਜਾਏਗਾ। ਸੈਕੰਡਲੀ ਮੇਰੇ ਵੱਲੋਂ ਆਧਾਰੀ ਦੇ ਕੁਝ ਪਿੰਡਾਂ ਨੂੰ ਜਿਹੜਾ ਹੈ ਉਹ ਸਰਪੰਚ ਸਾਹਿਬ ਨਾਲ ਰابطਾ ਕੀਤਾ ਗਿਆ। ਅਸੀਂ ਇਹਨਾਂ ਨੂੰ ਆਪਸ਼ਨ ਦਿੱਤੀ ਹੈ ਕਿ ਜੇ ਬੱਚੇ ਕੋ ਸਿਵਲ ਸਰਵਿਸ ਦੀ ਤਿਆਰੀ ਕਰਨਾ ਚਾਹੁੰਦੇ ਹੈ ਜਾਂ ਕੋਈ ਹੋਰ ਕੈਰੀਅਰ ਦੇ ਰਿਲੇਟਡ ਟੂ ਗਾਈਡੈਂਸ ਜਿਹੜਾ ਤੁਹਾਨੂੰ ਉਹ ਵੀ ਅਸੀਂ ਲਿਸਟਾ ਨਹੀਂ ਹੋਣਾ ਤੇ ਸੂਨ ਅਸੀਂ ਤੁਹਾਨੂੰ ਵੀ ਇਨਵੋਲ ਕਰਾਂਗੇ ਵਿੱਚ ਤੁਸੀਂ ਦੇਖੋਗੇ ਬੰਦੇ ਤੇ ਸੈਮੀਨਾਰ ਕਾਨਫਰेंसेस ਟਾਈਪ ਲਗਾਤੇ ਬੱਚਿਆਂ ਜਿਹੜਾ ਹੈ ਅਲੱਗ-ਅਲੱਗ ਖੇਤਰ ਦੇ ਵਿੱਚ ਕਿਵੇਂ ਨੌਕਰੀ ਬਾਰੇ ਪੜ੍ਹਾਈ ਬਾਰੇ ਗਾਈਡੈਂਸ ਦੇਣਾ ਯੂਪੀਐਸਸੀ ਦੇ ਜਿਹੜਾ ਹੁਣ ਪੀਸੀਐਸੀ ਕੋਸਟਾ ਕਾਫੀ ਦੇਰ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ ਉਹਦੇ ਜਿਵੇਂ ਤਿਆਰੀ ਕਰ ਸਕਦੇ ਆ ਅਸੀਂ ਜਿਹੜਾ ਹੈ ਉਹਨਾਂ ਦੇ ਕੋਈ ਵੀ ਫਾਈਨੈਂਸਲ ਲੈ ਕੇ ਇਸ਼ੂ ਹੋਗਾ ਉਹਦੇ ਲਈ ਹੈਸ਼ ਦਾ ਅਸੀਂ ਉਹਨੇ ਪੂਰੀ ਆਪਸ਼ਨ ਦਿੱਤੀ ਆ ਕਿ ਕਿਨੇ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ ਕਿ ਉਹ ਬੱਚਿਆਂ ਨੂੰ ਅਸੀਂ ਗਾਈਡ ਕਰਕੇ ਇਸ ਪਾਸੇ ਜਿਹੜਾ ਹੈ ਲਾਇਬ ਬਿਲਕੁਲ ਜੀ ਸਾਡੇ ਨਾਲ ਕਈ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵਿਲੇਜ ਡਿਫੈਂਸ ਕਮੇਟੀ ਸਾਡੇ ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਦੇ ਲੋ ਵਲੰਟੀਅਰਲੀ ਜਿਹੜਾ ਹੈਗਾ ਸਾਡੇ ਕੋਲ ਅਪਰੋਚ ਕੀਤੀ ਜਾ ਰਹੀ ਹੈ ਉਹ ਸਾਨੂੰ ਕਹਿ ਰਹੇ ਨੇ ਕਿ ਜੇ ਕਿਸੇ ਇਸ ਕੰਮ ਦੇ ਵਿੱਚ ਕਰੀਅਰ ਗਾਈਡੈਂਸ ਜਿਹੜੀ ਹੈ ਖਰੀਰ ਕਾਉਂਸਲਿੰਗ ਦੀ ਗੱਲ ਕਰਦੇ ਆ ਕਹਿੰਦਾ ਕੋਈ ਹੋਰ ਐਡਾ ਦਾ ਕੰਮ ਉਹਦੇ ਜੋ ਵੀ ਨਾ ਵੱਲੋਂ ਯੋਗਦਾਨ ਬਣਦਾ ਉਹ ਕਹਿੰਦੇ ਸਾਡੇ ਕੋਲ ਸੋ ਜਿੱਤੇ ਕਿਤੇ ਕੋਈ ਬੱਚਾ ਹੈ ਕੋਈ ਬ੍ਰਾਈਟ ਹੈ ਕੋਈ ਉਹਦੇ ਕੋਚਿੰਗ ਵੀ ਹੈਗਾ ਜਾਂ ਕੈਰੀਅਰ ਦੀ ਕਾਉਂਸਲਿੰਗ ਗਾਈਡੈਂਸ ਦੀ ਲੋੜ ਹੈ ਉਹ ਸਾਨੂੰ ਨਹੀਂ ਪ੍ਰੋਵਾਈਡ ਕਰਦੇ ਸਾਡੇ ਕੋਲ ਕੀ ਅੰਦਾਜ਼ਾ ਹੈ ਬਿਲਕੁਲ ਇਸ ਲਈ ਜਿਹੜਾ ਹੈ ਚੰਡੀਗੜ੍ਹ ਕੋਈ ਜਿਹਨੇ ਕੋਚਿੰਗ ਇੰਸਟੀਟਿਊਟ ਨੇ ਉਹਨਾਂ ਨੇ ਵੀ ਸਾਡੇ ਨਾਲ رابطہ ਕੀਤਾ ਹੈ ਉਹ ਫ੍ਰੀ ਕੈਰੀਅਰ ਗਾਈਡੈਂਸ ਤੇ ਕਾਉਂਸਲਿੰਗ ਜਿਹੜਾ ਉਹ ਦੇਣ ਦੇ ਇੱਛੂ ਨੇ ਅਸੀਂ ਉਹਨਾਂ ਨਾਲ ਟਾਈਪ ਕੀਤਾ ਹੈ ਤੇ ਤੁਹਾਨੂੰ ਵੀ ਇਨਵੋਲ ਕਰਕੇ ਕਿਸੇ ਜਿਹੜਾ ਇੱਕ ਵੱਡਾ ਜਿਹੜਾ ਹੈ ਅਸੀਂ ਜਿਹਨੂੰ ਇੱਕ ਸੈਮੀਨਾਰ ਟਾਈਪ ਕਰਵਾਇਆ ਤੇ ਜਿਹੜਾ ਹੈ ਇਹ ਜਿਹੜਾ ਹੈ ਉਹ ਕਰਾਂਗੇ ਥੈਂਕ ਯੂ ਸਰ